ਉਹ 12:50-55 ਮਿੰਟ ਤੇ ਆਏ ਆ, 1:40-42 ਮਿੰਟ ਤੇ ਵਾਪਸੀ ਗਏ ਆ। ਪਰ ਥੋੜਾ ਜਿਹਾ ਸਾਨੂੰ ਪਤਾ ਲੱਗਾ ਉਹ 12:50-55 ਮਿੰਟ ਤੇ ਆਏ ਆ, 1:40-42 ਮਿੰਟ ਤੇ ਵਾਪਸੀ ਗਏ ਆ। ਟਾਟਾ ਯੋਧਾ ਗੱਡੀ ਉਹਨਾਂ ਕੋਲ ਚਾਰ ਬੰਦੇ ਜੀ। ਜਦੋਂ ਫੋਨ ਕੀਤਾ ਇੱਕ ਮਿੰਟ ਦੇ ਵਿੱਚ ਹੀ ਉਹ, ਇੰਨਾ ਟਾਈਮ ਤਾਂ ਅਸੀਂ ਸੋਚਿਆ ਨਹੀਂ ਸੀ ਵੀ ਜਲਦੀ ਆਏਗੀ। ਕੰਪਲੇਂਟ ਲਿਖਾਉਣ ਗਏ ਆ, ਕੰਪਲੇਂਟ ਦਾ ਫੋਨ ਕੀਤਾ ਉੱਥੋਂ ਉਹਨਾਂ ਨੇ ਐਸਐਚਓ ਸਾਹਿਬ ਨੂੰ, ਉਹ ਕਹਿੰਦੇ ਮੈਂ ਇੱਕ ਮਿੰਟ 'ਚ ਆ ਗਿਆ। ਤੇ ਅਸੀਂ ਇਹ ਦੁਕਾਨ ਤੇ ਪਹੁੰਚੇ ਨਹੀਂ ਸੀ, ਉਹ ਸਾਡੇ ਆਉਂਦੇ ਖੜੇ ਸੀ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਫਿਰੋਜ਼ਪੁਰ ਰੋਡ ਤੇ ਸਥਿਤ ਇੱਕ ਕਰਿਆਨੇ ਦੀ ਦੁਕਾਨ ਨੂੰ ਚੋਰਾਂ ਨੇ ਬੀਤੀ ਰਾਤ ਨਿਸ਼ਾਨਾ ਬਣਾਇਆ। ਦੁਕਾਨ ਮਾਲਕ ਦੇ ਦੱਸਣ ਅਨੁਸਾਰ ਲਗਭਗ 1.25 ਲੱਖ ਤੋਂ 1.5 ਲੱਖ ਰੁਪਏ ਦੇ ਕਰੀਬ ਦਾ ਸਮਾਨ ਚੋਰੀ ਕਰਕੇ ਲੈ ਗਏ। ਸ਼ਟਰ ਭੰਨਿਆ ਗਿਆ ਤੇ ਉਸ ਤੋਂ ਬਾਅਦ ਲਗਭਗ 1 ਘੰਟੇ ਦੇ ਕਰੀਬ ਉਹ ਦੁਕਾਨ ਦੇ ਵਿੱਚ ਰਹੇ। ਗੱਡੀ ਬਕਾਇਦਾ ਲੈ ਕੇ ਆਏ ਸਮਾਨ ਲੈ ਕੇ ਜਾਣ ਨੂੰ ਤੇ ਚਾਰ ਜਣਿਆਂ ਦੇ ਕਰੀਬ ਸੀ, ਜਿਹੜੇ 1 ਘੰਟੇ ਦੇ ਵਿੱਚ ਦੁਕਾਨ ਵਿੱਚੋਂ ਕਾਫੀ ਸਾਰਾ ਸਮਾਨ, ਲੱਖਾਂ ਰੁਪਏ ਦਾ ਸਮਾਨ ਲੈ ਕੇ ਫਰਾਰ ਹੋ ਗਏ। ਦੁਕਾਨਦਾਰ ਨੇ ਇਸ ਗੱਲ ਤੇ ਤਸੱਲੀ ਪ੍ਰਗਟਾਈ ਕਿ ਪੁਲਿਸ ਨੂੰ ਫੋਨ ਕਰਦਿਆਂ ਸਾਰ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਤੇ ਸਾਰਾ ਮੌਕੇ ਦਾ ਜਾਇਜ਼ਾ ਉਹਨਾਂ ਨੇ ਲੈ ਲਿਆ ਤੇ ਹੁਣ ਕਾਰਵਾਈ ਕਰ ਰਹੇ ਅਤੇ ਭਰੋਸਾ ਦਿੱਤਾ ਹੈ ਕਿ ਜਲਦੀ ਚੋਰ ਫੜ ਲਏ ਜਾਣਗੇ।
ਬਾਈ ਜੀ, ਰਾਤ ਅਸੀਂ 9, 9:15 ਵਜੇ ਗਏ ਦੁਕਾਨ ਬੰਦ ਕਰਕੇ। ਹਾਂਜੀ। ਤੇ ਸਾਨੂੰ ਸੁਬਾਹ 5 ਵਜੇ ਫੋਨ ਆਇਆ ਕਿ ਸੱਜਣ ਮਿੱਤਰ ਦਾ, ਉਹਨੇ ਫੋਨ ਕੀਤਾ, ਕਹਿੰਦਾ ਕੁਲਦੀਪ ਵੀ ਇਹ ਤੁਹਾਡੇ ਦੁਕਾਨ ਦਾ ਸ਼ਟਰ ਟੁੱਟਾ ਪਿਆ। ਕੋਈ ਅਸੀਂ ਉੱਠ ਕੇ ਉੱਥੋਂ ਆਏ ਘਰੋਂ, ਆ ਕੇ ਵੇਖਿਆ, ਥੋੜਾ ਸ਼ਟਰ ਚੱਕਿਆ ਸੀ, ਉਹ ਤੋਂ ਬਾਅਦ ਫਿਰ ਰਾਤ ਤੋਂ ਬਾਅਦ ਚੱਕਿਆ ਸ਼ਟਰ ਸੀ। ਤੇ ਤੁਹਾਡੇ ਦੇ ਅੰਦਰ ਵੜ ਕੇ ਵੇਖਿਆ ਵੀ ਕੀ ਨੁਕਸਾਨ ਨੁਕਸਾਨ ਹੋਇਆ। ਮਤਲਬ ਅੰਦਾਜ਼ਾ ਲੱਖ 1.25 ਲੱਖ ਦਾ ਨੁਕਸਾਨ ਸਾਡਾ ਹੋਇਆ।
ਕਿੰਨੇ ਕੁ ਵਜੇ ਦਾ ਕੈਮਰੇ 'ਚ ਕੁਝ ਪਤਾ ਲੱਗਿਆ?
ਇਹ ਅਸੀਂ ਵੇਖੇ ਜੀ, ਕੈਮਰਾ ਦੂਰ ਲੱਗਿਆ, ਪਰ ਜ਼ਿਆਦਾ ਦਿਖਦਾ ਨਹੀਂ ਗਾ, ਪਰ ਥੋੜਾ ਜਿਹਾ ਸਾਨੂੰ ਪਤਾ ਲੱਗਾ ਉਹ 12:50-55 ਮਿੰਟ ਤੇ ਆਏ ਆ, 1:40-42 ਮਿੰਟ ਤੇ ਵਾਪਸੀ ਗਏ ਆ। ਟਾਟਾ ਯੋਧਾ ਗੱਡੀ, ਉਹਨਾਂ ਕੋਲ ਚਾਰ ਬੰਦੇ ਜੀ।
ਠੀਕ। ਕੋਈ ਪੁਲਿਸ ਮੁਲਾਜ਼ਮ ਆਏ ਆ ਤੁਹਾਡੇ ਕੋਲ?
ਹਾਂਜੀ, ਆਏ ਸੀ, ਐਸਐਚਓ ਸਾਹਿਬ ਆਏ ਸੀ। ਉਹ ਸਾਰੇ ਵੇਖ ਕੇ ਫੋਟੋ ਖਿੱਚ ਕੇ ਲੈ ਕੇ ਗਏ ਆ। ਉਹਨਾਂ ਸਾਨੂੰ ਭਰੋਸਾ ਵੀ ਦਵਾਇਆ, ਤੁਸੀਂ ਕੋਈ ਗੱਲ ਨਹੀਂ, ਤੁਸੀਂ ਆਪ ਸ਼ਟਰ ਟੁੱਟੀ ਜਾਓ, ਸਮਾਨ ਦੀ ਲਿਸਟ ਬਣਾਓ, ਜੋ ਤੁਹਾਡਾ ਨੁਕਸਾਨ ਹੋਇਆ ਅਸੀਂ ਜਲਦੀ ਤੋਂ ਜਲਦੀ ਬੰਦੇ ਕੋਲ ਫੜ ਕੇ ਤੁਹਾਨੂੰ ਸਮਾਨ ਦਵਾਵਾਂਗੇ ਤੁਹਾਡਾ। ਬਹੁਤ ਸੋਹਣਾ ਸਾਨੂੰ ਕੋਆਪਰੇਟ ਕਰਕੇ ਗਏ ਜੀ। ਜਦੋਂ ਫੋਨ ਕੀਤਾ ਇੱਕ ਮਿੰਟ ਦੇ ਵਿੱਚ ਹੀ ਉਹ, ਇੰਨਾ ਟਾਈਮ ਤਾਂ ਅਸੀਂ ਸੋਚਿਆ ਨਹੀਂ ਸੀ ਵੀ ਜਲਦੀ ਆਏਗੀ। ਕੰਪਲੇਂਟ ਲਿਖਾਉਣ ਗਏ ਆ, ਕੰਪਲੇਂਟ ਦਾ ਫੋਨ ਕੀਤਾ ਉੱਥੋਂ ਉਹਨਾਂ ਨੇ ਐਸਐਚਓ ਸਾਹਿਬ ਨੂੰ, ਉਹ ਕਹਿੰਦੇ ਮੈਂ ਇੱਕ ਮਿੰਟ 'ਚ ਆ ਗਿਆ। ਤੇ ਅਸੀਂ ਇਹ ਦੁਕਾਨ ਤੇ ਪਹੁੰਚੇ ਨਹੀਂ ਸੀ, ਉਹ ਸਾਡੇ ਆਉਂਦੇ ਖੜੇ ਸੀ। ਸਾਡੀ ਯੂਨੀਅਨ, ਸਾਡੇ ਪ੍ਰਧਾਨ ਸਾਹਿਬ ਖੜੇ ਨਾਲ, ਸਾਡੀ ਯੂਨੀਅਨ ਦੇ ਸਾਡੇ ਕਰਿਆਨੇ ਯੂਨੀਅਨ ਮੈਂਬਰ ਸਾਰੇ ਆ ਗਏ।
ਮੈਂ ਪ੍ਰਧਾਨ ਚੰਦਨ ਕਾਮਰੇਡ। ਮੈਨੂੰ ਬਾਈ ਜੀ ਦਾ ਸਵੇਰੇ 5 ਵਜੇ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਦੁਕਾਨ ਤੇ ਆਪਣੇ ਤੇ ਭਾਣਾ ਵਾਪਰ ਗਿਆ। ਮੈਂ ਵਿਦਇਨ 5 ਮਿੰਟਸ ਵਿੱਚ ਇੱਥੇ ਪਹੁੰਚ ਗਿਆ ਤੇ 5 ਵਜੇ ਦੇ ਅਸੀਂ ਸਾਰੇ ਭਰਾ ਲੱਗੇ ਹੋਏ ਆ, ਨਾਲ ਮੇਰੀ ਫਰੈਂਡ ਐਸੋਸੀਏਸ਼ਨ ਦੇ ਕਈ ਮੈਂਬਰ ਵੀ ਆਏ ਆ। ਅਸੀਂ ਸਾਰੇ ਛਾਣਬੀਨ ਕਰਕੇ ਪੁਲਿਸ ਕੋਤਵਾਲੀ ਜਾ ਕੇ ਰਿਪੋਰਟ ਲਿਖਵਾ ਕੇ ਸਾਨੂੰ ਪੰਜਾਬ ਪੁਲਿਸ ਨੇ ਇਹ ਆਸ਼ਵਾਸਨ ਦਿਵਾਇਆ ਕਿ ਅਸੀਂ ਤੁਹਾਡੇ ਨਾਲ ਪੂਰੀ ਕਾਰਵਾਈ ਕਰਦੇ ਹੋਏ ਚੋਰਾਂ ਨੂੰ ਪੂਰਾ ਇਨਾਮ ਦੇਵਾਂਗੇ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਪੁਲਿਸ ਵਾਲੇ ਆਏ ਔਰ ਪੂਰਾ ਸੁਚੱਜੇ ਢੰਗ ਨਾਲ ਉਹਨਾਂ ਨੇ ਸਾਰੀ ਕਾਰਵਾਈ ਕੀਤੀ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ, ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ, ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਪਰ ਥੋੜਾ ਜਿਹਾ ਸਾਨੂੰ ਪਤਾ।